ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। MEHFIL MASTA ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਦੋਂ ਕਿਰਪਾ ਰੁਕ ਜਾਂਦੀ ਹੈ, ਗੱਲਬਾਤ ਨਜ਼ਰ ਆਉਣੋਂ ਹਟ ਜਾਂਦੀ ਆ, ਤੇ ਕਿਹੜਾ ਸੰਕੇਤ ਸੁਪਨੇ ਰਾਹੀਂ ਉਸ ਇਨਸਾਨ ਨੂੰ ਮਿਲਦਾ ਹੈ ਜਿਹਦੇ ਤੇ ਖਾਸ ਪੀਰਾਂ ਦੀ ਪਹਿਲਾਂ ਤੋਂ ਕਿਰਪਾ ਹੁੰਦੀ ਹੈ। ਜਦੋਂ ਕਿਰਪਾ ਰੁਕ ਜਾਂਦੀ ਹੈ ਤਾਂ ਫਿਰ ਕੋਈ ਨਾ ਕੋਈ ਸੰਕੇਤ ਜ਼ਰੂਰ ਮਿਲਦਾ ਹੈ। ਸੋ ਅੱਜ ਆਪਾਂ ਇਸ ਵੀਡੀਓ ਤੋਂ ਸਮਝਣਾ ਹੈ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਨਾਲ ਦੀ ਨਾਲ ਇੱਕ ਲਾਈਕ ਜ਼ਰੂਰ ਕਰ ਦਿਓ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਸੋ ਹੁਣ ਇੱਥੇ ਆਪਾਂ ਇਹ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸ ਦਿੰਨੇ ਆ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰ ਦਰਬਾਰ ਬਣੇ ਹੋਏ ਨੂੰ ਕਈ ਮਹੀਨੇ ਹੋ ਗਏ, ਦਰਸ਼ਨ ਨਹੀਂ ਹੋਏ।
ਪਰ ਸਾਨੂੰ
ਸੋ ਦੇਖੋ, ਜਦੋਂ ਅਸੀਂ ਦਰਬਾਰ ਬਣਾਉਂਦੇ ਹਾਂ, ਕਿਸੇ ਸਿਆਣੇ ਦੀ ਸਲਾਹ ਦੇ ਨਾਲ ਖੁਰਾਕ ਰੱਖੀ ਜਾਂਦੀ ਹੈ, ਤਾਂ ਫਿਰ ਚਿਰਾਗ ਰੌਸ਼ਨ ਉੱਪਰ ਕੀਤਾ ਜਾਂਦਾ ਹੈ, ਦਰਬਾਰ ਬਣਾਇਆ ਜਾਂਦਾ ਹੈ। ਸੋ ਕਈ ਨਿਯਮ ਦੇ ਨਾਲ ਹੀ ਇਹ ਸੇਵਾ ਜਿਹੜੀ ਹੈ ਸ਼ੁਰੂ ਹੁੰਦੀ ਹੈ। ਸੋ ਬਾਕੀ ਜਿਹਦੀ ਵੀ ਸਲਾਹ ਦੇ ਨਾਲ ਤੁਸੀਂ ਸੇਵਾ ਸ਼ੁਰੂ ਕੀਤੀ ਹੈ, ਤੁਸੀਂ ਇਹ ਦੇਖੋ ਕਿ ਤੁਸੀਂ ਖੁਦ ਨੇ ਹੀ ਇਹ ਕਰਮ ਕਰ ਲਿਆ ਹੈ ਜਾਂ ਫਿਰ ਕਿਸੇ ਦੀ ਸਲਾਹ ਦੇ ਨਾਲ, ਕਿਸੇ ਬਜ਼ੁਰਗ ਦੀ ਸਲਾਹ ਦੇ ਨਾਲ, ਕਿਸੇ ਫਕੀਰ ਦੀ ਸਲਾਹ ਦੇ ਨਾਲ ਇਹ ਕਰਮ ਸ਼ੁਰੂ ਕੀਤਾ ਹੈ। ਕਿਉਂਕਿ ਜਦੋਂ ਦਰਬਾਰ ਬਣਾਇਆ ਜਾਂਦਾ ਤੇ ਬਹੁਤ ਗੱਲਾਂ ਦਾ ਧਿਆਨ ਵੀ ਰੱਖਿਆ ਜਾਂਦਾ ਹੈ, ਅਰਦਾਸ ਬੇਨਤੀ ਕੀਤੀ ਜਾਂਦੀ ਆ ਅਤੇ ਉਹਨਾਂ ਅੱਗੇ ਫਰਿਆਦ ਕੀਤੀ ਜਾਂਦੀ ਹੈ ਕਿ ਬੈਠ ਕੇ ਸੇਵਾ ਲਵੋ ਕਿਸੇ ਢੰਗ ਦੇ ਨਾਲ, ਜਾਣੀ ਅਰਦਾਸ ਕਬੂਲ ਕਰਾਉਣੀ, ਜਗ੍ਹਾ ਕਬੂਲ ਕਰਾਉਣੀ, ਸੇਵਾ ਕਬੂਲ ਕਰਾਉਣੀ। ਸੋ ਇੱਕ ਫਕੀਰ ਹੀ ਸਹੀ ਰਸਤੇ 'ਤੇ ਪਾ ਸਕਦਾ ਹੈ। ਸੋ ਬਾਕੀ ਜੇਕਰ ਇਸ ਤਰ੍ਹਾਂ ਤੁਸੀਂ ਸਲਾਹ ਦੇ ਨਾਲ ਚੱਲੇ ਹੋ, ਸਭ ਕੁਛ ਕੀਤਾ ਹੋਇਆ ਆ, ਤਾਂ ਫਿਰ ਤੁਸੀਂ ਇਹ ਨਾ ਕਦੇ ਵੀ ਸੋਚੋ ਕਿ ਸਾਨੂੰ ਦਰਸ਼ਨ ਨਹੀਂ ਹੁੰਦੇ। ਦਰਸ਼ਨ ਉਹ ਬਹੁਤ ਸਾਰੇ ਰੂਪਾਂ ਵਿੱਚ ਦੇ ਜਾਂਦੇ ਆ, ਪਰ ਇੱਥੇ ਕਈ ਵਾਰ ਇਨਸਾਨ ਸਮਝਦਾ ਨਹੀਂ। ਸੋ ਜੇਕਰ ਤੁਹਾਨੂੰ ਸੁਪਨੇ ਦੇ ਵਿੱਚ ਤਸਵੀਰ ਨਜ਼ਰ ਆਉਂਦੀ ਹੈ ਜਾਂ ਕੋਈ ਫਕੀਰ ਨਜ਼ਰ ਆਉਂਦਾ ਹੈ ਜਾਂ ਫਿਰ ਜੋ ਇਨਸਾਨ ਕੋਈ ਤੁਹਾਡੀ ਜਾਣ ਪਹਿਚਾਣ ਦੇ ਵਿੱਚੋਂ ਸੇਵਾ ਕਰਦਾ ਹੈ ਅਤੇ ਉਹ ਸੁਪਨੇ ਵਿੱਚ ਨਜ਼ਰ ਆਉਂਦਾ, ਕੋਈ ਗੱਲ ਇਹੋ ਜਿਹੀ ਕਹਿ ਜਾਣੀ ਜਿਹਦਾ ਤੁਹਾਨੂੰ ਫਾਇਦਾ ਹੁੰਦਾ ਹੈ ਅਤੇ ਮੁਸ਼ਕਲ ਤੋਂ ਬਚਣ ਦਾ ਢੰਗ ਦੱਸ ਜਾਣਾ। ਸੋ ਇਸ ਤਰ੍ਹਾਂ ਬਹੁਤ ਸਾਰੇ ਸੰਕੇਤ ਹੁੰਦੇ ਆ ਕਿ ਤੁਹਾਡੀ ਸੇਵਾ ਕਬੂਲ ਹੋ ਰਹੀ ਹੈ, ਦਰਸ਼ਨ ਹੋ ਰਹੇ ਆ। ਸੋ ਕਦੇ ਵੀ ਇਹ ਨਾ ਸੋਚੋ ਕਿ ਸਾਨੂੰ ਦਰਸ਼ਨ ਨਹੀਂ ਹੁੰਦੇ, ਕਿਉਂਕਿ ਹੁਣ ਸਿੱਧਾ ਹੀ ਜੇ ਅਸੀਂ ਕਹੀਏ ਜੋ ਉਹਨਾਂ ਦਾ ਅਸਲ ਰੂਪ ਹੈ ਉਹ ਸਾਡੇ ਮੂਹਰੇ ਆ ਜਾਵੇ, ਇੰਨੀ ਆਪਣੀ ਭਗਤੀ ਨਹੀਂ ਹੈ। ਸੋ ਜਿੰਨੀ ਸੇਵਾ ਹੋਵੇਗੀ, ਭਗਤੀ ਹੋਵੇਗੀ, ਉਸੇ ਢੰਗ ਨਾਲ ਕਿਰਪਾ ਵੀ ਮਾਲਕ ਦੀ ਹੁੰਦੀ ਹੈ। ਸੋ ਨਿਯਮ ਰੱਖ ਕੇ, ਵਿਸ਼ਵਾਸ ਰੱਖ ਕੇ ਸੇਵਾ ਕਰਦੇ ਜਾਓ, ਸਭ ਕੁਛ ਸਹੀ ਵੀ ਹੋ ਜਾਂਦਾ ਹੈ, ਦਰਸ਼ਨ ਵੀ ਦਿੰਦਾ ਹੈ ਮਾਲਕ, ਆਉਣ ਵਾਲੇ ਸਮੇਂ ਬਾਰੇ ਵੀ ਪਹਿਲਾਂ ਹੀ ਦੱਸ ਦਿੰਦਾ ਹੈ।
ਸੋ ਇਹ ਮਨ ਦੇ ਭੁਲੇਖੇ ਹੈ ਕਿ ਅਸੀਂ ਸੇਵਾ ਕਰਦੇ ਦਰਸ਼ਨ ਨਹੀਂ ਹੁੰਦੇ। ਸੋ ਦਰਸ਼ਨ ਜ਼ਰੂਰ ਹੁੰਦੇ ਹੈ ਜਦੋਂ ਅਸੀਂ ਵਿਸ਼ਵਾਸ ਰੱਖ ਕੇ ਸੇਵਾ ਕਰਦੇ ਹਾਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਜੇਕਰ ਕੋਈ ਪੀਰਾਂ ਦੀ ਸੇਵਾ ਕਰਦਾ ਹੈ ਤਾਂ ਉਹਦੇ ਸਿਰ ਵਿੱਚ ਚੌਵੀ ਘੰਟੇ ਦਰਦ ਕਿਉਂ ਰਹਿੰਦਾ ਹੈ? ਸੋ ਇਹ ਸਭ ਕੁਛ ਸ਼ੁਰੂਆਤ ਦੀਆਂ ਗੱਲਾਂ ਹੈ। ਜਦੋਂ ਅਸੀਂ ਸੇਵਾ ਵਿੱਚ ਪੈਂਦੇ ਹਾਂ, ਕੁਝ ਕੁ ਸਾਲ, ਕੁਝ ਸਮਾਂ ਇਸੇ ਤਰ੍ਹਾਂ ਇਨਸਾਨ ਨਾਲ ਹੁੰਦਾ ਰਹਿੰਦਾ ਹੈ, ਸਿਰ 'ਤੇ ਇੱਕ ਭਾਰ ਬਣਿਆ ਰਹਿਣਾ, ਕਿਉਂਕਿ ਅਸੀਂ ਪਹਿਲਾਂ ਤੋਂ ਲੈ ਕੇ ਕੋਈ ਚੰਗਾ ਕਰਮ ਨਹੀਂ, ਸੇਵਾ ਨਹੀਂ ਕੀਤੀ, ਸਿਮਰਨ ਨਹੀਂ ਕੀਤਾ। ਜੋ ਸਾਡੇ 'ਤੇ ਬੈਡ ਐਨਰਜੀ ਹੁੰਦੀ ਹੈ, ਉਹਨੂੰ ਖਤਮ ਹੋਣ ਲਈ ਟਾਈਮ ਲੱਗਦਾ ਹੈ ਅਤੇ ਹੌਲੀ ਹੌਲੀ ਮਾਲਕ ਦਾ ਹੱਕ ਇਸ ਸਰੀਰ 'ਤੇ ਹੋਣਾ ਸ਼ੁਰੂ ਹੋ ਜਾਂਦਾ ਹੈ। ਤਾਂ ਸਰੀਰ 'ਤੇ ਭਾਰ ਤਾਂ ਵੀ ਪੈਂਦਾ, ਕਿਉਂਕਿ ਜੇਕਰ ਜਿਸ ਤਰ੍ਹਾਂ ਆਪਾਂ ਗੱਲ ਕਰੀਏ ਕਿ ਦੋ ਧਿਰਾਂ ਦੀ ਲੜਾਈ, ਇਸੇ ਤਰ੍ਹਾਂ ਨਾਲ ਜਦੋਂ ਮਾਲਕ ਦੇ ਲੜ ਲੱਗਦੇ ਹਾਂ, ਇੱਕ ਬੈਡ ਐਨਰਜੀ ਹੈ, ਇੱਕ ਚੰਗੀ ਐਨਰਜੀ ਹੈ। ਸੋ ਇਹ ਦੋਨਾਂ ਵਿੱਚ ਜਦੋਂ ਆਪਸ ਵਿੱਚ ਅਣਬਣ ਹੁੰਦੀ ਹੈ ਤਾਂ ਫਿਰ ਜਿਹਦੇ ਪਾਸੇ ਅਸੀਂ ਜ਼ਿਆਦਾ ਝੁਕਦੇ ਹਾਂ, ਜਿਹਦੀ ਤਰਫ ਜ਼ਿਆਦਾ ਜਾਂਦੇ ਹਾਂ, ਫਿਰ ਉਹਦੀ ਜਿੱਤ ਹੁੰਦੀ ਹੈ। ਅਤੇ ਜਦੋਂ ਫਿਰ ਇਹ ਸਭ ਕੁਛ ਹੁੰਦਾ ਹੈ ਤਾਂ ਸਿਰ 'ਤੇ ਭਾਰ, ਸਿਰ ਦੇ ਵਿੱਚ ਦਰਦ ਹੋਣੀ, ਸਰੀਰ 'ਤੇ ਭਾਰ ਰਹਿਣਾ, ਇਹ ਸਭ ਕੁਛ ਨੋਰਮਲ ਹੋ ਜਾਂਦੀਆਂ ਗੱਲਾਂ। ਸੋ ਵਿਸ਼ਵਾਸ ਰੱਖਣਾ, ਅਰਦਾਸ ਬੇਨਤੀ ਕਰੋ ਅਤੇ ਜੋ ਦਰਬਾਰ ਵਿੱਚ ਜਲ ਰੱਖਿਆ ਹੋਇਆ, ਉਹ ਜਲ ਦਾ ਤੁਸੀਂ ਛਿੱਟਾ ਦਿਓ, ਆਪਣੇ 'ਤੇ ਵੀ ਛਿੱਟਾ ਦਿਓ ਅਤੇ ਜਲ ਪੀਓ, ਉਹਦੇ ਨਾਲ ਕਾਫੀ ਹੱਦ ਤੱਕ ਸੁਧਾਰ ਮਿਲਣਾ ਸ਼ੁਰੂ ਹੋ ਜਾਵੇਗਾ। ਸੋ ਇਹ ਬਹੁਤ ਨੋਰਮਲ ਗੱਲਾਂ ਹੈ। ਕੁਝ ਸਮਾਂ ਹੀ ਹੁੰਦਾ ਹੈ ਜਦੋਂ ਇਨਸਾਨ ਸੇਵਾ ਵਿੱਚ ਬੱਝ ਜਾਂਦਾ ਹੈ, ਮਾਲਕ ਦਾ ਬਣ ਜਾਂਦਾ ਹੈ, ਤਾਂ ਫਿਰ ਮਾਲਕ ਵੀ ਆਪਣਾ ਹੱਕ ਸਰੀਰ ਦੇ ਉੱਤੇ ਅਪਣਾ ਲੈਂਦਾ ਹੈ, ਤਾਂ ਫਿਰ ਇਹ ਸਭ ਪ੍ਰੋਬਲਮਾਂ ਦੂਰ ਹੋ ਜਾਂਦੀਆਂ ਹੈ। ਹੁਣ ਇੱਕ ਚੀਜ਼ ਹੈ ਜੋ ਬਹੁਤ ਚਿਰ ਤੋਂ ਸਰੀਰ 'ਤੇ ਕਬਜ਼ਾ ਕਰਕੇ ਬੈਠੀ ਹੈ, ਉਹਨੂੰ ਜਾਣ ਲਈ ਸਮਾਂ ਲੱਗਦਾ ਹੈ। ਸੋ ਜੋ ਅਸੀਂ ਕੋਈ ਜਾਣੇ ਅਣਜਾਣੇ 'ਚ ਮਾੜਾ ਕਰਮ ਕੀਤਾ ਹੈ, ਜੋ ਮਾੜੇ ਕਰਮਾਂ ਦੀ ਮੈਲ ਇਸ ਮਨ 'ਤੇ ਚੜ੍ਹੀ ਹੋਈ ਆ, ਕਾਲ ਦਾ ਪਹਿਰਾ ਬਣਿਆ ਹੋਇਆ ਆ, ਉਹ ਪਹਿਰੇ ਨੂੰ ਜਾਣ ਲਈ ਟਾਈਮ ਲੱਗਦਾ ਹੈ ਅਤੇ ਜਿਸ ਦਿਨ ਮਾਲਕ ਦੀ ਕਿਰਪਾ ਹੋ ਜਾਂਦੀ ਹੈ, ਸਭ ਚੀਜ਼ਾਂ ਤੋਂ ਛੁਟਕਾਰਾ ਸਾਨੂੰ ਮਿਲ ਜਾਂਦਾ ਹੈ। ਸੋ ਇਸ ਕਰਕੇ ਕਦੇ ਵੀ ਘਬਰਾਓ ਨਾ। ਜਦੋਂ ਵੀ ਅਸੀਂ ਸੇਵਾ ਵਿੱਚ ਪਾਉਂਗੇ, ਚੰਗੇ ਪਾਸੇ ਲੱਗੋਗੇ, ਤੇ ਸਭ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਜ਼ਰੂਰ ਆਉਂਦੀਆਂ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ।
ਸੋ ਇੱਥੇ ਇੱਕ
ਕਮੈਂਟ ਹੈ, ਕਮੈਂਟਾਂ ਵਿੱਚ ਲਿਖਦੇ ਆ ਕਿ ਸੁਪਨੇ ਰਾਹੀਂ ਪੰਜ ਦਰਮੇਸ਼ ਦਿਸਣੇ ਤੇ ਅਨਾਜ ਦਿਸਣਾ, ਫਿਰ ਪਾਣੀ ਖੜਾ ਹੋਇਆ ਦਿਸਣਾ, ਇਹਦਾ ਕੀ ਮਤਲਬ ਹੈ? ਸੋ ਦੇਖੋ, ਜਦੋਂ ਵੀ ਅਸੀਂ ਸੇਵਾ ਸ਼ੁਰੂ ਕਰਦੇ ਹਾਂ ਤਾਂ ਉਹ ਮਾਲਕ ਬਹੁਤ ਸਾਰੇ ਸੰਕੇਤ ਦਿੰਦਾ ਹੈ ਅਤੇ ਜਦੋਂ ਮਾਲਕ ਦੀ ਕਿਰਪਾ ਹੋ ਜਾਂਦੀ ਆ ਤਾਂ ਕਈ ਵਾਰ ਤਾਂ ਅਸੀਂ ਖੁਦ ਹੀ ਰੌਲਾ ਪਾ ਦਿੰਦੇ ਹਾਂ। ਸੋ ਕਿਉਂਕਿ ਰੌਲਾ ਇਸ ਕਰਕੇ ਕਹੀਦਾ ਕਿ ਨਾ ਪਾਓ, ਕਿਉਂਕਿ ਇੱਕ ਤਾਂ ਹੈ ਮਾਲਕ ਪਰਦੇ ਵਿੱਚ ਰਹਿਣਾ ਪਸੰਦ ਕਰਦਾ ਹੈ ਅਤੇ ਦੂਸਰਾ ਲੋਕਾਂ ਦੀਆਂ ਨਜ਼ਰਾਂ ਤੋਂ ਬਚ ਕੇ ਹੀ ਰਹਿਣਾ ਚਾਹੀਦਾ, ਕਿਹਦੇ ਦਿਲ ਵਿੱਚ ਕੀ ਚੱਲਦਾ ਆਪਾਂ ਨਹੀਂ ਜਾਣਦੇ।
ਸੋ ਦੁਨੀਆ ਬਹੁਤ ਤਰ੍ਹਾਂ ਦੀ ਹੈ। ਸੋ ਜਦੋਂ ਕਿਰਪਾ ਰੁਕ ਜਾਂਦੀ ਹੈ ਤਾਂ ਫਿਰ ਸੁਪਨੇ ਰਾਹੀਂ ਕੁਝ ਨਾ ਕੁਝ ਦਿਸਣਾ ਸ਼ੁਰੂ ਹੋ ਜਾਂਦਾ ਹੈ। ਸੋ ਜੋ ਖੜ੍ਹੇ ਹੋਏ ਪਾਣੀ ਦਾ ਨਜ਼ਰ ਆਉਣਾ, ਇਹਦਾ ਇੱਕ ਹੀ ਸੰਕੇਤ ਹੈ ਕਿ ਸੇਵਾ ਕਰਦੇ ਹਾਂ, ਕਿਰਪਾ ਜਿਹੜੀ ਉਹ ਰੁਕ ਚੁੱਕੀ ਆ, ਕਿਉਂਕਿ ਖਵਾਜਾ ਪੀਰਾਂ ਦਾ ਪੀਰ ਹੈ। ਖਵਾਜਾ ਜਦੋਂ ਤੁਹਾਨੂੰ ਸੁਪਨੇ ਵਿੱਚ ਰੁਕਿਆ ਹੋਇਆ ਨਜ਼ਰ ਆਉਂਦਾ ਹੈ ਤਾਂ ਸਮਝ ਲੈਣਾ ਕਿ ਲਾਈਨ ਜਿਹੜੀ ਉਹ ਰੁਕ ਚੁੱਕੀ ਆ, ਕਿਰਪਾ ਜਿਹੜੀ ਉਹ ਰੁਕ ਚੁੱਕੀ ਆ, ਜਾਂ ਕਿਸੇ ਨੇ ਰੋਕ ਲਗਾ ਦਿੱਤੀ ਹੈ ਜਾਂ ਫਿਰ ਖੁਦ ਹੀ ਕੋਈ ਨਾ ਕੋਈ ਗਲਤੀ ਕਰ ਲਈ ਹੈ, ਜਿਹੜਾ ਇਹ ਸਭ ਸੰਕੇਤ ਸਾਨੂੰ ਮਿਲਣੇ ਸ਼ੁਰੂ ਹੋ ਚੁੱਕੇ ਆ। ਸੋ ਕਾਫੀ ਤਰ੍ਹਾਂ ਦੇ ਸੰਕੇਤ ਹੈ ਜਿਨ੍ਹਾਂ ਨੂੰ ਸਮਝਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਕਦੇ ਵੀ ਸੁਪਨੇ ਦੇ ਵਿੱਚ ਰੁਕਿਆ ਹੋਇਆ ਪਾਣੀ ਨਜ਼ਰ ਆਵੇ ਤਾਂ ਇਹਦਾ ਇਹੀ ਇਸ਼ਾਰਾ ਹੁੰਦਾ ਹੈ, ਜਾਂ ਤਾਂ ਕੋਈ ਆਪ ਤੋਂ ਗਲਤੀ ਹੋ ਜਾਂਦੀ ਹੈ ਜਾਂ ਫਿਰ ਕੋਈ ਰੋਕ ਲਾ ਦਿੰਦਾ ਹੈ। ਸੋ ਇਸ ਕਰਕੇ ਕਹੀਦਾ ਕਿ ਕਦੇ ਵੀ ਰੌਲਾ ਜਿਹੜਾ ਨਹੀਂ ਪਾਉਣਾ ਚਾਹੀਦਾ। ਜਿੰਨਾ ਤੁਸੀਂ ਇਹਨਾਂ ਗੱਲਾਂ ਨੂੰ ਗੁਪਤ ਰੱਖਣ ਦੀ ਕੋਸ਼ਿਸ਼ ਕਰੋਗੇ, ਉਨਾ ਹੀ ਜ਼ਿੰਦਗੀ ਵਿੱਚ ਲਾਭ ਪਾਓਗੇ। ਸੋ ਬਾਕੀ ਇਹਦੇ ਲਈ ਇੱਕ ਕਰਮ ਕਰਨਾ ਚਾਹੀਦਾ ਹੈ ਐਤਵਾਰ ਦੇ ਦਿਨ। ਕਰਮ ਕੀ ਹੈ, ਆਪਾਂ ਦੱਸ ਦਿੰਦੇ ਹਾਂ ਜੀ। ਸੋ ਜਿਨ੍ਹਾਂ ਨੂੰ ਇਸ ਤਰ੍ਹਾਂ ਦੇ ਸੁਪਨੇ ਆਉਂਦੇ ਹੈ, ਜਿਨ੍ਹਾਂ ਨੂੰ ਲੱਗਦਾ ਹੈ ਕਿ ਕੋਈ ਨਾਰਾਜ਼ਗੀ ਹੋਈ ਹੈ ਮਾਲਕ ਦੀ, ਸੋ ਇੱਕ ਕਰਮ ਕਰ ਲਓ। ਇੱਕ ਕਰਮ ਦੇ ਨਾਲ ਹੀ ਚਾਹੇ ਤੁਸੀਂ ਕਿਸੇ ਵੀ ਪੀਰ ਦੀ ਸੇਵਾ ਕਰਦੇ ਹੋ ਤੇ ਸਾਰੇ ਰਸਤੇ ਖੁੱਲ੍ਹ ਜਾਂਦੇ ਆ, ਲਾਈਨ ਜਿਹੜੀ ਆ ਤੁਰ ਪੈਂਦੀ ਹੈ। ਸੋ ਸੁਪਨੇ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਕੁਝ ਨਜ਼ਰ ਆਉਂਦਾ ਹੈ ਤੇ ਉੱਥੇ ਤੁਹਾਨੂੰ ਇੱਕ ਕਰਮ ਕਰਨਾ ਚਾਹੀਦਾ ਕਿ ਪੰਜ ਐਤਵਾਰ ਲਗਾਤਾਰ ਜੇਕਰ ਤੁਸੀਂ ਕੱਚਾ ਦਲੀਆ ਜਾਂ ਫਿਰ ਬਣਾ ਕੇ ਦਲੀਆ ਚੱਲਦੇ ਹੋਏ ਪਾਣੀ ਵਿੱਚ ਪਾਉਂਦੇ ਹੋ ਤਾਂ ਇਹ ਸਭ ਬੰਧਨ ਜਿਹੜੇ ਆ ਟੁੱਟ ਜਾਂਦੇ ਆ, ਕਿਉਂਕਿ ਖਵਾਜਾ ਹਰ ਇੱਕ ਦੀ ਸੁੱਖਣਾ ਵੀ ਲੈ ਲੈਂਦਾ ਹੈ। ਖਵਾਜਾ ਹੀ ਇੱਕ ਇਹੋ ਜਿਹਾ ਪੀਰ ਹੈ ਜਿਹੜਾ ਸਭ ਕੁਝ ਹਟਾ ਕੇ ਲੈ ਜਾਂਦਾ, ਕੀਤਾ ਕਰਾਇਆ ਦੂਰ ਕਰ ਦਿੰਦਾ ਹੈ। ਕਿਉਂਕਿ ਜਦੋਂ ਖਵਾਜਾ ਆਪਣੀ ਆਈ ਤੇ ਆਉਂਦਾ ਹੈ, ਖਵਾਜੇ ਨੂੰ ਅਸੀਂ ਖੁਸ਼ ਕਰ ਲਿਆ ਤੇ ਸਾਡੀ ਸੇਵਾ ਸਫਲ ਹੋ ਜਾਵੇਗੀ। ਸੋ ਜੇਕਰ ਕਿਸੇ ਦਾ ਕੁਝ ਕੀਤਾ ਕਰਾਇਆ ਹੈ, ਕਿਸੇ ਦੀ ਰੋਕ ਲਗਾਈ ਆ, ਉਹ ਵੀ ਟੁੱਟ ਜਾਵੇਗੀ। ਜੇਕਰ ਕਿਸੇ ਦਾ ਕੋਈ ਕੰਮ ਨਹੀਂ ਬਣਦਾ, ਕੋਈ ਰੁਕਾਵਟ ਕੰਮਕਾਰ ਵਿੱਚ ਆ ਰਹੀ ਆ ਤੇ ਉਹ ਵੀ ਦੂਰ ਹੋ ਜਾਂਦੀ ਹੈ। ਜੇਕਰ ਤੁਸੀਂ ਪੰਜ ਐਤਵਾਰ ਇਹ ਕਰਮ ਕਰ ਲੈਂਦੇ ਹੋ, ਵਿਸ਼ਵਾਸ ਰੱਖ ਕੇ ਕਰਮ ਕਰਨਾ ਹੈ। ਸੋ ਕੋਸ਼ਿਸ਼ ਕਰਨੀ ਕਿ ਇਹ ਕਰਮ ਵਿਸ਼ਵਾਸ ਰੱਖ ਕੇ ਤੇ ਅਰਦਾਸ ਬੇਨਤੀ ਕਰਕੇ ਕੀਤਾ ਜਾਵੇ ਤਾਂ ਬਹੁਤ ਹੀ ਵਧੀਆ ਗੱਲ ਹੈ, ਕਿਉਂਕਿ ਇਹ ਪੰਜਾਂ ਵਾਰਾਂ ਦੇ ਵਿੱਚ ਹੀ ਖਵਾਜੇ ਦੇ ਫਿਰ ਸੰਕੇਤ ਮਿਲਣੇ ਸ਼ੁਰੂ ਹੋ ਜਾਣਗੇ। ਜਿਸ ਦਿਨ ਸੁਪਨੇ ਦੇ ਵਿੱਚ ਤੁਹਾਨੂੰ ਖਵਾਜਾ ਚੱਲਦਾ ਹੋਇਆ ਨਜ਼ਰ ਆਉਣਾ ਸ਼ੁਰੂ ਹੋ ਗਿਆ ਤਾਂ ਸਮਝ ਲੈਣਾ ਕਿ ਜੋ ਨਾਰਾਜ਼ਗੀ ਹੈ, ਜੋ ਰੋਕ ਹੈ, ਜੋ ਰੁਕਾਵਟ ਹੈ, ਉਹ ਦੂਰ ਹੋ ਚੁੱਕੀ ਹੈ। ਜੇਕਰ ਪਹਿਲਾਂ ਤੋਂ ਹੀ ਤੁਹਾਨੂੰ ਸੁਪਨੇ ਵਿੱਚ ਨਜ਼ਰ ਆਉਂਦਾ ਕਿ ਚੱਲਦਾ ਹੋਇਆ ਪਾਣੀ ਦਿਸਦਾ ਹੈ ਤਾਂ ਬਹੁਤ ਹੀ ਵਧੀਆ ਸੰਕੇਤ ਹੁੰਦਾ ਹੈ ਕਿ ਲਾਈਨ ਤੁਹਾਡੀ ਸਹੀ ਹੈ, ਚੱਲ ਰਹੀ ਹੈ ਤੇ ਮਾਲਕ ਦੀ ਕਿਰਪਾ ਹੈ, ਸੇਵਾ ਤੋਂ ਖੁਸ਼ ਆ। ਸੋ ਜੇ ਸੁਪਨੇ ਦੇ ਵਿੱਚ ਰੁਕਿਆ ਹੋਇਆ ਪਾਣੀ ਨਜ਼ਰ ਆਉਂਦਾ ਹੈ ਤਾਂ ਉਹ ਥੋੜ੍ਹੀ ਬਹੁਤੀ ਨਾਰਾਜ਼ਗੀ ਦਾ ਕਾਰਨ ਹੁੰਦਾ ਹੈ। ਸੋ ਇਹ ਕਰਮ ਕਰੋਗੇ ਤਾਂ ਸਭ ਨਾਰਾਜ਼ਗੀਆਂ ਦੂਰ ਹੋ ਜਾਣਗੀਆਂ ਜੀ। ਬਾਕੀ ਇੱਥੇ ਗੱਲ ਕੀਤੀ ਸੀ ਕਿ ਸੁਪਨੇ ਵਿੱਚ ਦਰਮੇਸ਼ ਨਜ਼ਰ ਆਉਣੇ। ਸੋ ਦਰਮੇਸ਼ ਨੂੰ ਜੇਕਰ ਤੁਸੀਂ ਦੁੱਧ ਪਾਓ ਤਾਂ ਬਹੁਤ ਹੀ ਵਧੀਆ ਗੱਲ ਹੈ। ਕਾਲੇ ਦਰਮੇਸ਼ ਨੂੰ ਦੁੱਧ ਪਾਓ, ਜੋ ਵੀ ਰੋਕ ਰੁਕਾਵਟ ਹੈ, ਨਾਰਾਜ਼ਗੀ ਹੈ, ਉਹ ਦੂਰ ਹੋ ਜਾਵੇਗੀ।